ਹਾਂਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਤੁਹਾਡੇ ਲਈ ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਲੈ ਕੇ ਆਏ ਆ। ਕਲਰ ਪ੍ਰਿੰਟ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਜੀ, ਇੰਨੇ ਸੋਹਣੇ ਆਪਾਂ ਕਲਰ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਆ। ਫਸਟ ਬਲੈਕ ਸੂਟ ਹੈਗਾ ਜੀ, ਬਹੁਤ ਸੋਹਣਾ, ਤੇ ਸਾਰੇ ਆਪਾਂ ਤੁਹਾਨੂੰ ਪ੍ਰਿੰਟ ਦਿਖਾਵਾਂਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਆਰਡਰ ਦੇ ਸਕਦੇ ਹੋ। ਠੀਕ ਹੈ ਜੀ, ਦੇਖੋ ਕਿੰਨੇ ਸੋਹਣੇ ਨਿੱਕੀ ਬੂਟੀ ਦੇ ਵੀ ਪ੍ਰਿੰਟ ਆਉਣਗੇ ਜੀ, ਵੱਡੇ ਪ੍ਰਿੰਟ ਵੀ ਆਉਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਦੇ ਦੇਣਾ। ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ। ਤੁਸੀਂ ਸਾਡੇ ਤੋਂ ਸੂਟ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਨਾਲ ਦੁਪੱਟਾ ਲਗਾਉਣਾ ਹੈ ਜੀ, ਦੁਪੱਟੇ ਦੇ ਐਕਸਟਰਾ ਚਾਰਜਿਸ ਹੋਣਗੇ। ਸੂਟ ਦਾ ਰੇਟ ਸਕਰੀਨ ਦੇ ਉੱਪਰ ਹੀ ਸ਼ੋਅ ਹੋ ਰਿਹਾ ਜੀ, ਤੁਸੀਂ ਦੇਖ ਕੇ ਆਰਡਰ ਕਰ ਸਕਦੇ ਹੋ। ਲਾਈਟ ਕਲਰ ਵਾਲੇ ਵੀ ਸੂਟ ਆਉਣਗੇ ਜੀ ਤੇ ਡਾਰਕ ਕਲਰ ਵਾਲੇ ਵੀ ਆਉਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਵੰਨ ਸਵੰਨੇ ਪ੍ਰਿੰਟ ਹੈਗੇ ਨੇ ਜੀ, ਤੁਸੀਂ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਹਾਡੇ ਘਰ ਸੂਟ ਪਹੁੰਚੂਗਾ ਜੀ। ਰੀਵਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ ਤੇ ਪਿਓਰ ਪਸ਼ਮੀਨੇ ਦੇ ਰਹਿਣ ਵਾਲੇ ਨੇ ਜੀ। ਦੇਖੋ ਕਿੰਨੇ ਸੋਹਣੇ ਪ੍ਰਿੰਟ, ਤੁਸੀਂ ਇਹਨਾਂ ਨਾਲ ਟਾਈ ਐਂਡ ਡਾਈ ਦੁਪੱਟੇ ਵੀ ਕਰਵਾ ਸਕਦੇ ਹੋ, ਇਹਦੇ ਨਾਲ ਵੀ ਸੋਹਣੇ ਬਹੁਤ ਲੱਗਦੇ ਨੇ ਜੀ ਸੂਟ। ਠੀਕ ਹੈ, ਨੈਕਸਟ ਦੇਖੋ ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਕਲਰ ਹੈਗਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਅਲੱਗ ਜਿਹੇ ਪ੍ਰਿੰਟ ਹੈਗੇ ਨੇ। ਨੈਕਸਟ ਵੀ ਦੇਖੋ, ਇਹ ਸਿਆਲ ਵਾਲੇ ਸੂਟਾਂ ਦੇ ਵੀ ਬਹੁਤ ਸੋਹਣੇ ਪ੍ਰਿੰਟ ਆਉਂਦੇ ਨੇ ਜੀ। ਪਹਿਲਾਂ ਨਹੀਂ ਸੀ ਆਉਂਦੇ ਹੈਗੇ ਇੰਨੇ, ਪਰ ਜਿਹੜੇ ਆਪਾਂ ਵਧੀਆ ਬ੍ਰਾਂਡ ਦੇ ਵਿੱਚ ਲੈਂਦੇ ਆ, ਉਹਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਆਉਂਦੇ ਨੇ। ਦੇਖੋ ਇਹ ਵੀ ਮਹਿੰਦੀ ਜਿਹਾ ਸ਼ੇਡ ਹੈਗਾ ਜੀ, ਬਹੁਤ ਸੋਹਣਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਜੀ, ਬਰੀਕ ਬੂਟੀ ਦਾ। ਜਿਹੜਾ ਵੀ ਤੁਸੀਂ ਸੂਟ ਆਰਡਰ ਕਰਨਾ ਚਾਹੁੰਦੇ ਹੋ ਜੀ, ਸਕਰੀਨ ਦੇ ਉੱਪਰ ਨੰਬਰ ਆ ਰਿਹਾ ਜੀ, ਰੇਟ ਤੁਹਾਨੂੰ ਸ਼ੋਅ ਹੋ ਰਿਹਾ, ਤੁਸੀਂ ਆਰਡਰ ਕਰ ਸਕਦੇ ਹੋ। ਰੀਵਾ ਬ੍ਰਾਂਡ ਦਾ ਪਸ਼ਮੀਨਾ ਹੈਗਾ ਆ। ਤੇ ਤੁਸੀਂ ਇਹ ਵਾਲਾ ਦੇਖੋ ਸੂਟ ਜਿਹੜਾ ਆਪਾਂ, ਇਹਦਾ ਥੋੜ੍ਹਾ ਜਿਹਾ ਪ੍ਰਾਈਸ ਅਪ ਹੋਏਗਾ। ਇਹ ਸੂਟ ਆਪਾਂ ਗਰਮੀਆਂ ਦੇ ਵਿੱਚ ਵੀ ਲੈ ਕੇ ਆਏ ਸੀਗੇ ਸੇਮ ਪ੍ਰਿੰਟ ਦਾ। ਗਰਮੀਆਂ ਵਾਲੇ ਵੀ ਜਿਹੜੇ ਪ੍ਰਿੰਟ ਸੀਗੇ ਸੇਮ ਹੁਣ ਸਿਆਲ ਦੇ ਵਿੱਚ ਵੀ ਬਣ ਰਹੇ ਨੇ। ਬਹੁਤ ਸੋਹਣੇ ਸੂਟ ਹੈਗੇ ਨੇ ਜੀ ਸਾਰੇ। ਦੇਖੋ ਜਿਹੜਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਲੈਕ ਦਿਖਾਇਆ ਸੀ, ਉਹਦੇ ਨਾਲ ਦਾ ਬਲੂ ਸ਼ੇਡ ਦੇ ਵਿੱਚ ਪ੍ਰੋਪਰ ਕਲਰ ਆ ਰਹੇ ਨੇ ਜੀ, ਸੇਮ ਟੂ ਸੇਮ। ਬਾਕੀ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਦੇ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ। ਸਟਿਚਿੰਗ ਕਰਵਾ ਕੇ ਸੂਟ ਲੈ ਸਕਦੇ ਹੋ, ਅਨਸਟਿਚ ਲੈ ਸਕਦੇ ਹੋ। ਦੁਬਾਰਾ ਮੈਂ ਤੁਹਾਨੂੰ ਰਿਪੀਟ ਕਰਵਾ ਦਿੰਦੀ ਹਾਂ ਸਾਰੇ ਕਲਰ, ਸਾਰੇ ਪ੍ਰਿੰਟ ਤੁਹਾਨੂੰ ਦਿਖ ਰਹੇ ਨੇ। ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਜਲਦੀ ਜਲਦੀ ਆਰਡਰ ਕਰਿਓ ਜੀ, ਤੇ ਕਿਉਂਕਿ ਸਿਆਲ ਹੁਣ ਜਿੱਦਾਂ ਇੱਧਰ ਵੀ ਇੰਡੀਆ 'ਚ ਵੀ ਸਰਦੀਆਂ ਸ਼ੁਰੂ ਨੇ, ਤੇ ਇਹਦੇ ਕਰਕੇ ਜਲਦੀ ਸੂਟ ਸੇਲ ਹੋ ਜਾਂਦੇ ਨੇ। ਤੁਸੀਂ ਜਲਦੀ ਜਲਦੀ ਆਰਡਰ ਕਰਿਓ। ਠੀਕ ਹੈ ਜੀ। Black and blue my favourite. Thank you ਜੀ, ਬਾਏ ਬਾਏ।